ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਦਾ ਮੇਰੇ ਵੱਲੋਂ, ਜਾਣੀ ਤੁਹਾਡੇ ਆਪਣੇ Jagtar Singh Sidhu ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ। ਅੱਜ ਪੂਰੇ ਦੇਸ਼ ਵਿੱਚ, ਬਲਕਿ ਦੇਸ਼ ਵਿਦੇਸ਼ਾਂ ਤੋਂ ਬਾਹਰ ਵੀ ਜੋ ਈਦ ਉਲ ਅਜਹਾ ਦਾ ਜੋ ਤਿਉਹਾਰ ਹੈ, ਜੋ ਮੁਸਲਿਮ ਭਾਈਚਾਰੇ ਨਾਲ ਸੰਬੰਧ ਰੱਖਦਾ ਹੈ, ਉਹ ਸਾਰੇ ਹੀ ਮਨਾਇਆ ਜਾ ਰਿਹਾ ਹੈ। ਅਤੇ ਅਸੀਂ ਪਹੁੰਚੇ ਹਾਂ ਇਸ ਬਾਰੇ ਜਾਣਕਾਰੀ ਲੈਣ ਵਾਸਤੇ, ਬਕਰੀਦ ਦਾ ਇਤਿਹਾਸ ਕੀ ਹੈ, ਬਕਰੀਦ ਦਾ ਮਹੱਤਵ ਕੀ ਹੈ। ਸਾਡੇ ਪਿੰਡ ਬੰਗਾਂਵਾਲੀ ਦੀ ਮਸਜਿਦ ਦੇ ਇਮਾਮ ਮੁਹੰਮਦ ਅਰਮਾਨ ਜੀ ਕੋਲ, ਅਤੇ ਉਹਨਾਂ ਤੋਂ ਪੁੱਛਾਂਗੇ ਅਤੇ ਉਹਨਾਂ ਦਾ ਇਸ ਬਾਰੇ ਕੀ ਵਿਚਾਰ ਨੇ। ਹਾਂਜੀ ਸਰ, ਸਭ ਤੋਂ ਪਹਿਲਾਂ ਤੁਹਾਨੂੰ ਅੱਜ ਈਦ ਉਲ ਅਜ਼ਹਾ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ, ਖੈਰ ਮੁਬਾਰਕ। ਸਾਰੇ ਦੇਸ਼ ਵਾਸੀਆਂ ਨੂੰ ਈਦ ਉਲ ਅਜ਼ਹਾ ਦੀਆਂ ਲੱਖ ਲੱਖ ਮੁਬਾਰਕਾਂ, ਵਧਾਈਆਂ ਸਾਰਿਆਂ ਨੂੰ।
ਇਮਾਮ ਸਾਹਿਬ, ਸਾਨੂੰ ਇਹਦੇ ਬਾਰੇ, ਅਤੀਤ ਬਾਰੇ, ਇਹਦੇ ਇਤਿਹਾਸ ਬਾਰੇ, ਬਕਰੀਦ ਦੇ ਬਾਰੇ ਚਾਨਣਾ ਪਾਓ ਜੀ।
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਅੱਲਾਹ ਦੇ ਨਾਮ ਤੋਂ ਜੋ ਬੜਾ ਮਿਹਰਬਾਨ, ਨਿਹਾਇਤ ਰਹਿਮ ਵਾਲਾ ਹੈ। ਈਦ ਉਲ ਅਜ਼ਹਾ ਬਕਰੀਦ ਦਾ ਦਿਨ ਜੋ ਮਨਾਇਆ ਜਾਂਦਾ ਹੈ, ਇਹ ਆਪ ਸੱਲੱਲਾਹੁ ਅਲੈਹਿ ਵਸੱਲਮ ਤੋਂ ਸਹਾਬਾ ਨੇ ਪੁੱਛਿਆ ਕਿ ਬਕਰੀਦ ਕੀ ਹੈ? ਤਾਂ ਆਪ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਇਹ तुम्हारे ਬਾਬਾ, तुम्हारे ਇਬਰਾਹੀਮ ਅਲੈਹਿ ਸਲਾਤੁ ਵਸਲਾਮ ਕੀ ਸੁੰਨਤ ਹੈ। ਜੋ ਸਾਹਿਬ ਨਿਸਾਬ ਹੋ, ਜਿਸ ਪਰ ਜ਼ਕਾਤ, ਕਹਿੰਦੇ ਜਿਹਤੇ ਵਾਜਿਬ ਹੋਵੇ, ਉੱਤੇ ਕੁਰਬਾਨੀ ਵੀ ਵਾਜਿਬ ਆ। ਆਪ ਸੱਲੱਲਾਹੁ ਅਲੈਹਿ ਵਸੱਲਮ ਨੇ ਹੁਕਮ ਫਰਮਾਇਆ, ਤਾਂ ਇਹ ਸਾਡੇ ਹਜ਼ਰਤ ਜੋ ਪੈਗੰਬਰ ਆਏ ਇਬਰਾਹੀਮ ਅਲੈਹਿ ਸਲਾਤੁ ਵਸਲਾਮ, ਉਹਨਾਂ ਦੀ ਸੁੰਨਤ ਹੈ। ਅੱਜ ਜਿਹੜੇ ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਇਹ ਈਦ ਉਲ ਅਜ਼ਹਾ ਮਨਾਈ ਜਾਂਦੀ ਆ, ਇਹ ਸਿਰਫ ਉਹਨਾਂ ਦੇ, ਆਪ ਸੱਲੱਲਾਹੁ ਅਲੈਹਿ ਵਸੱਲਮ ਨੇ ਕਿਹਾ ਕਿ ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਦੀ ਸੁੰਨਤ ਆ, ਤਾਂ ਉਹਨਾਂ ਦੀ ਸੁੰਨਤ ਨੂੰ ਜ਼ਿੰਦਾ ਕਰਨ ਲਈ ਅੱਜ ਇਹ ਈਦ ਉਲ ਅਜ਼ਹਾ ਦਾ ਦਿਨ ਮਨਾਇਆ ਜਾਂਦਾ।
ਤੇ ਇਮਾਮ ਜੀ, ਇਹਦਾ ਮਤਲਬ ਜੋ ਬਕਰਾ ਈਦ ਹੈ, ਬੱਕਰੇ ਨੂੰ ਆਪਾਂ ਸ਼ਹੀਦੀ ਵਾਲਾ, ਸ਼ਹੀਦੀ ਕਹਿੰਦੇ ਹਾਂ ਨਾ, ਆਪਣੇ ਕੁਰਬਾਨੀ ਵਾਲਾ ਬੱਕਰਾ, ਕੁਰਬਾਨੀ ਦਿੰਦੇ ਹਾਂ ਨਾ, ਉਹਦਾ ਕੀ ਮਹੱਤਵ ਹੈ ਜੀ?
ਇਹਦਾ ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਜੋ ਨਬੀ ਹੋਏ ਨੇ, ਅੱਲਾਹ ਤਬਾਰਕ ਵ ਤਆਲਾ ਨੇ ਉਹਨਾਂ ਦੀ ਅਜ਼ਮਾਇਸ਼ ਲੈਣੀ ਚਾਹੀ, ਉਹਨਾਂ ਨੂੰ ਪਰਖਣਾ ਚਾਹਿਆ। ਉਹਨਾਂ ਦੇ 84 ਸਾਲ ਤੋਂ ਬਾਅਦ ਔਲਾਦ ਹੋਈ, ਇੱਕ ਬੇਟਾ ਹੋਇਆ ਹਜ਼ਰਤ ਇਸਮਾਈਲ ਅਲੈਹਿ ਸਲਾਤੁ ਵਸਲਾਮ। ਅੱਲਾਹ ਤਬਾਰਕ ਵ ਤਆਲਾ ਨੇ ਉਹਨਾਂ ਨੂੰ ਅਜ਼ਮਾਨਾ ਚਾਹਿਆ, ਉਹਨਾਂ ਦੀ ਕੁਰਬਾਨੀ ਲੈਣੀ ਚਾਹੀ। ਤਾਂ ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਉਹਨਾਂ ਨੂੰ ਲੈ ਕੇ ਤੁਰ ਪੈਂਦੇ ਨੇ, ਉਹਨਾਂ ਨੂੰ ਕੁਰਬਾਨ ਕਰਨ ਲਈ ਅੱਲਾਹ ਦੇ ਰਾਸਤੇ 'ਚ। ਉਹ ਨਬੀ ਨੇ, ਪੈਗੰਬਰ ਨੇ, ਬਹੁਤ ਵੱਡੇ ਉਹਨਾਂ ਦੇ ਈਮਾਨ ਸੀਗੇ, ਉਹ ਨਬੀ ਸੀ ਵਕਤ ਦੇ।
ਤੇ ਲੈ ਕੇ ਤੁਰ ਪੈਂਦੇ ਨੇ। ਤੇ ਜਦ ਉਹ ਜਾ ਕੇ ਅੱਖਾਂ ਤੇ ਪੱਟੀ ਬੰਨ੍ਹ ਕੇ ਹਜ਼ਰਤ ਇਸਮਾਈਲ ਅਲੈਹਿੱਸਲਾਤੁ ਵਸਲਾਮ ਨੂੰ ਕੁਰਬਾਨ ਕਰਨ ਲੱਗਦੇ ਨੇ, ਤਾਂ ਫਰਿਸ਼ਤੇ ਨੂੰ ਹੁਕਮ ਹੁੰਦਾ ਤੇ ਉਹ ਹਜ਼ਰਤ ਇਸਮਾਈਲ ਅਲੈਹਿੱਸਲਾਤੁ ਵਸਲਾਮ ਨੂੰ ਕੱਢ ਕੇ ਉੱਥੇ ਦੁੰਬਾ ਜੰਨਤ ਚੋਂ ਲਿਆ ਕੇ ਹਾਜ਼ਰ ਕਰ ਦਿੰਦੇ ਨੇ। ਉਹ ਜਿਹੜੀ ਛੁਰੀ ਚੱਲਦੀ ਆ, ਚਾਕੂ ਚੱਲਦਾ, ਉਹ ਦੁੰਬੇ ਦੇ ਉੱਤੇ ਚੱਲ ਜਾਂਦਾ। ਤਾਂ ਕਰਕੇ ਅੱਜ ਜਾਨਵਰ ਦੀ ਕੁਰਬਾਨੀ ਕੀਤੀ ਜਾਂਦੀ ਹੈ। ਅੱਲਾਹ ਤਬਾਰਕ ਵ ਤਆਲਾ ਉਹ ਤਾਂ ਅਜ਼ਮਾਇਸ਼ ਲੈਣੀ ਚਾਹੀ ਤੇ ਉਹ ਅਜ਼ਮਾਇਸ਼ ਵਿੱਚ ਵੀ ਪਾਰ ਹੋ ਗਏ। ਤੇ ਇਹ ਮਹੱਤਵ ਉਸ ਟਾਈਮ ਤੋਂ ਕੁਰਬਾਨੀ ਦਾ ਸਿਲਸਿਲਾ ਚੱਲਦਾ ਆ ਰਿਹਾ।
ਉਹਨਾਂ ਨੇ ਅਜ਼ਮਾਇਆ ਸੀਗਾ ਭਰੋਸਾ ਵੀ ਕਿੰਨਾ ਕੁ ਭਰੋਸਾ ਵੀ ਹਾਂ, ਇਹ ਕੁਰਬਾਨੀ ਦਿੰਦੇ ਨੇ। ਠੀਕ ਹੈ। ਤੇ ਬਾਕੀ ਤੁਸੀਂ ਅੱਜ ਕੱਲ੍ਹ ਦੇਖਿਆ ਵੀ ਆਪਣੇ ਦੇਸ਼ ਨੂੰ ਬਹੁਤ ਲੋੜ ਹੈ ਭਾਈਚਾਰਕ ਏਕਤਾ ਦੀ।
ਬਹੁਤ ਜ਼ਿਆਦਾ। ਦੇਖੋ,
ਤੁਸੀਂ ਹਿੰਦੂ, ਮੁਸਲਮ, ਸਿੱਖ ਇਹਨਾਂ ਦੇ ਸੰਬੰਧਾਂ ਬਾਰੇ ਕੀ ਕਹੋਗੇ?
ਇੱਕ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਤੂੰ ਕਿਉਂ ਢਾਵੇਂ ਮਸਜਿਦ ਮੇਰੀ ਨੂੰ, ਮੈਂ ਕਿਉਂ ਸੁੱਟਾਂ ਮੰਦਰ ਤੇਰੇ ਨੂੰ। ਆ ਜਾ ਆਪਾਂ ਬਹਿ ਕੇ ਗੱਲ ਕਰੀਏ ਇੱਕ ਦੂਜੇ ਦੇ ਅੰਦਰ ਨੂੰ। ਤਾਂ ਅੰਦਰ ਨੂੰ ਸਮਝਣ ਦੀ ਲੋੜ ਆ। ਅੱਜ ਕੱਲ੍ਹ ਆਪਣਾ ਜਿੰਨਾ ਮਾਹੌਲ ਪੰਜਾਬ ਦੇ ਵਿੱਚ ਸਹੀ ਆ, ਇਸ ਤੋਂ ਜ਼ਿਆਦਾ ਕਿਤੇ ਵੀ ਮਾਹੌਲ ਸਹੀ ਨਹੀਂ ਹੈਗਾ। ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ ਆਪਸ ਦੇ ਵਿੱਚ ਜਿੰਨਾ ਪੰਜਾਬ ਦੇ ਵਿੱਚ ਰਲ ਕੇ ਪਿਆਰ ਨਾਲ, ਸਤਿਕਾਰ ਨਾਲ ਰਹਿੰਦੇ ਨੇ, ਜਿੱਥੇ ਤੱਕ ਅਸੀਂ ਨੇ ਦੇਖਿਆ, ਕਿਤੇ ਕੋਈ ਕੰਟਰੀ, ਕੋਈ ਦੇਸ਼ ਇੰਨਾ ਪਿਆਰ ਮੁਹੱਬਤ ਕਿਤੇ ਨਹੀਂ ਮਿਲਦਾ ਜਿੱਥੇ ਪੰਜਾਬ ਵਿੱਚ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਨਫ਼ਰਤਬਾਜ਼ੀ ਆ ਹੀ ਨਹੀਂ ਸਕਦੀ। ਇਹ ਗੁਰੂਆਂ ਦੀ ਧਰਤੀ ਆ, ਇਹ ਪੀਰਾਂ ਦੀ ਧਰਤੀ ਆ, ਇਹ ਗੁਰੂ ਨਾਨਕ ਦੀ ਧਰਤੀ ਆ, ਇਹ ਪੀਰਾਂ ਦੀ ਧਰਤੀ ਹੈਗੀ, ਇੱਥੇ ਆ ਹੀ ਨਹੀਂ ਸਕਦੀ। ਤੇ ਆਪਾਂ ਨੂੰ ਇਹੀ ਇੱਕ ਸੁਨੇਹਾ ਦਿੰਦੇ ਹਾਂ ਕਿ ਹਰ ਧਰਮ ਦੇ ਵਿੱਚ ਮਾੜੇ ਚੰਗੇ ਲੋਕ ਹੁੰਦੇ ਨੇ, ਕਿ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਜਾਂ ਕੁਛ ਬੰਦਿਆਂ ਦੇ ਪਿੱਛੇ ਲੱਗ ਕੇ ਉਹਨਾਂ ਦੇ ਫਾਇਦੇ ਲਈ ਆਪਾਂ ਆਪਸ 'ਚ ਵਿਗਾੜ ਨਾ ਪਾਈਏ। ਪਿਆਰ ਮੁਹੱਬਤ ਦੇ ਨਾਲ ਹਰ ਧਰਮ ਦਾ ਸਤਿਕਾਰ ਕਰੀਏ। ਜੋ ਵੀ ਕਿਸੇ ਦਾ ਤਿਉਹਾਰ ਆ, ਉਹਨੂੰ ਪਿਆਰ ਸਤਿਕਾਰ ਦੇ ਨਾਲ ਮਨਾਈਏ। ਤਾਂ ਦੀਨ ਇਸਲਾਮ ਵੀ ਇਸੀ ਚੀਜ਼ ਨੂੰ ਕਹਿੰਦਾ। ਇਹ ਤਾਂ ਇੱਥੋਂ ਤੱਕ ਕਹਿੰਦਾ, ਜੇ ਤੁਹਾਡਾ ਗੁਆਂਢੀ ਆ, ਤੁਹਾਡਾ ਪੜੋਸੀ ਆ, ਚਾਹੇ ਉਹ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਕਹਿੰਦੇ ਜਦ ਤੱਕ ਉਹਦੇ ਘਰੇ ਰੋਟੀ ਨਹੀਂ ਬਣ ਜਾਂਦੀ, ਤੁਸੀਂ ਵੀ ਰੋਟੀ ਨਹੀਂ ਖਾ ਸਕਦੇ, ਕਿਉਂਕਿ ਪੜੋਸੀ ਤੇ ਇੰਨਾ ਜ਼ਿਆਦਾ ਹੱਕ ਹੈਗਾ ਸਾਡਾ, ਬਹੁਤ ਜ਼ਿਆਦਾ ਪੜੋਸੀ ਦਾ ਹੱਕ ਦਿੱਤਾ ਗਿਆ। ਕਹਿੰਦਾ ਉਹਦੀ ਤੁਸੀਂ ਦੇਖਭਾਲ ਕਰੋ, ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਅਗਰ ਅੱਲਾ ਨੇ ਤੁਹਾਨੂੰ ਦਿੱਤੀ ਹੈ ਤਾਂ ਉਹਦੀ ਜ਼ਰੂਰਤ ਪੂਰੀ ਕਰੋ ਆਪਦੇ ਹਿਸਾਬ ਦੇ ਨਾਲ। ਅਗਰ ਉਹਦੇ ਘਰੇ ਰੋਟੀ ਨਹੀਂ ਬਣ ਰਹੀ ਤਾਂ ਤੁਹਾਨੂੰ ਵੀ ਰੋਟੀ ਖਾਣਾ ਜਾਇਜ਼। ਤੇ ਇਹ ਇੱਕ ਅੱਜ ਦੇ ਦੌਰ 'ਚ, ਨਫ਼ਰਤਬਾਜ਼ੀ ਦੇ ਦੌਰ 'ਚ, ਅਹਿੰਸਾ ਦੇ ਦੌਰ 'ਚ ਇੱਕ ਆਪਾਂ ਨੂੰ ਪਿਆਰ ਮੁਹੱਬਤ ਨਾਲ ਰਹਿਣ ਦੀ ਲੋੜ ਆ। ਪਿਆਰ ਮੁਹੱਬਤ ਨਾਲ ਮਿਲ ਜੁਲ ਕੇ ਆਪਾਂ ਅੱਗੇ ਵਧੀਏ, ਦੇਸ਼ ਨੂੰ ਅੱਗੇ ਵਧਾਈਏ, ਆਪਾਂ ਨੂੰ ਇਸ ਚੀਜ਼ ਦੀ ਜ਼ਰੂਰਤ ਆ।
मज़हब नहीं सिखाता आपस में बैर रखना। ਸਾਰੇ ਮਜ਼ਹਬ ਧਰਮ ਆਪਾਂ ਨੂੰ ਪਿਆਰ ਨਾਲ ਰਹਿਣਾ ਸਿਖਾਉਂਦੇ ਨੇ। ਸਾਡੇ ਦਰਮਿਆਨ ਮੌਜੂਦ ਨੇ ਇਸ ਮਸਜਿਦ ਦੇ ਪ੍ਰਧਾਨ ਸਾਹਿਬ ਮੁਹੰਮਦ ਫਕੀਰੀਆ ਜੀ। ਹਾਂਜੀ ਫਕੀਰੀਆ ਜੀ, ਤੁਸੀਂ ਅੱਜ ਦੇ ਤਿਉਹਾਰ ਬਾਰੇ ਜੋ ਈਦ ਉਲ ਅਜ਼ਹਾ ਦਾ ਲੋਕਾਂ ਨੂੰ ਕੀ ਸੁਨੇਹਾ ਦਿਓਗੇ?
ਅਸੀਂ ਇਹੀ ਸੁਨੇਹਾ ਦੇਵਾਂਗੇ ਵੀ ਜਿਹੜੇ ਸਿੱਖ, ਮੁਸਲਮਾਨ, ਹਿੰਦੂ, ਈਸਾਈ ਸਾਰੇ ਸਾਡੇ ਭਾਈ ਨੇ, ਅਸੀਂ ਰਲ ਕੇ ਰਹਿੰਦੇ ਹਾਂ, ਸਾਡਾ ਪਿਆਰ ਹੈ। ਵਿਆਹ ਸ਼ਾਦੀਆਂ 'ਚ ਅਤੇ ਬਾਕੀ ਹਰ ਪ੍ਰੋਗਰਾਮ 'ਚ ਅਸੀਂ ਨਾਲ ਰਹਿੰਦੇ ਹਾਂ ਜੀ। ਸਾਡਾ ਕਿਸੇ ਪ੍ਰਤੀ ਕੋਈ ਇਹੋ ਜਿਹਾ ਗਲਤ ਵਿਚਾਰ ਨਹੀਂ ਵੀ ਅਸੀਂ ਕੋਈ ਅੱਡ ਜਾਂ ਕਿਸੇ ਤਰੀਕੇ ਨਾਲ ਅੱਡ ਰਹੀਏ, ਨਾ, ਅਸੀਂ ਰਲ ਕੇ ਰਹਿਣਾ ਪਸੰਦ ਕਰਦੇ ਹਾਂ ਜੀ, ਸਾਨੂੰ ਇਹੀ ਚੰਗਾ ਲੱਗਦਾ।
ਇਮਾਮ ਸਾਹਿਬ, ਤੁਸੀਂ ਆਪਣਾ ਕੀਮਤੀ ਟਾਈਮ ਕੱਢਿਆ, ਤੁਹਾਡਾ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਕੀਮਤੀ ਟਾਈਮ ਦੇ ਵਿੱਚ ਸਿੱਧੂ ਚੈਨਲ ਆ ਜਿਹੜਾ, ਤੁਸੀਂ ਸਾਡੇ ਲਈ ਟਾਈਮ ਕੱਢਿਆ ਤੇ ਪਿਆਰ ਮੁਹੱਬਤ ਨੂੰ ਅੱਗੇ ਲੋਕਾਂ ਤੱਕ ਲੈ ਕੇ ਜਾਏ ਹੋ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ। ਬਹੁਤ ਚੰਗਾ ਕੰਮ ਕਰ ਰਹੇ ਹੋ। ਰੱਬ ਤੁਹਾਨੂੰ ਤਰੱਕੀ ਬਖਸ਼ੇ, ਇਹੀ ਕੰਮ ਇਮਾਨਦਾਰੀ ਨਾਲ ਕਰਨ ਦੀ ਹਦਾਇਤ।
ਹਾਂਜੀ, ਅਸੀਂ ਡਾਕਟਰ ਸਾਹਿਬ ਤੁਹਾਡਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ, ਤੁਸੀਂ ਇੰਨਾ ਕੀਮਤੀ ਟਾਈਮ ਕੱਢ ਕੇ ਸਾਡੇ ਮਸਜਿਦ 'ਚ ਆਏ ਹੋ। ਵਿਚਾਰ ਸੁਣਨ, ਸਿੱਧੂ ਸਾਹਿਬ ਤੁਹਾਡਾ ਬਹੁਤ ਧੰਨਵਾਦ ਆ, ਬਹੁਤ ਤੁਹਾਡਾ ਧੰਨਵਾਦ ਕਰਦੇ ਵੀ ਥੋੜ੍ਹਾ ਜੀ ਤੁਹਾਡਾ ਬਹੁਤ ਧੰਨਵਾਦ।
ਸ਼ੁਕਰੀਆ ਜੀ। ਸੋ ਸਰੋਤਿਓ, ਵੀਡੀਓ ਦੇਖਿਓ, ਜੇਕਰ ਚੰਗੀ ਲੱਗੀ ਤਾਂ ਇਹਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਓ ਅਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਹੁਣ ਤੱਕ ਆਪਣਾ ਚੈਨਲ Jagtar Singh Sidhu subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ। ਤੁਹਾਡਾ ਬਹੁਤ ਧੰਨਵਾਦ ਜੀ।